ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਭ ਨੂੰ ਖੁਸ਼ੀਆਂ ਦੇਵੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੇ ਦਾਤਾ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਪਸੰਦ ਆਊਗਾ ਤੁਹਾਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਇਹ ਗੀਤ ਮੈਂ ਅੱਜ ਤੋਂ 2 ਸਾਲ ਪਹਿਲਾਂ ਗਾਇਆ ਸੀ। ਉਹ ਫਿਰ ਜਦੋਂ ਇੱਕ ਗੀਤ ਜਦੋਂ ਚੱਲਦਾ, ਕੋਈ ਚੰਗਾ ਗੀਤ ਹੁੰਦਾ, ਉਹ ਫਿਰ ਸਾਰੀਆਂ ਬੀਬੀਆਂ ਭੈਣਾਂ ਇੱਕ ਗੀਤ ਦੇ ਪਿੱਛੇ ਪਈਆਂ ਹੁੰਦੀਆਂ ਨੇ। ਉਦੋਂ ਮੁੜ ਕੇ ਇਹ ਗੀਤ ਕਦੇ ਕਿਸੇ ਨੇ ਗਾਇਆ ਨਹੀਂ। ਮੈਂ ਕਿਹਾ ਪਿੱਛੇ ਦਬਿਆ ਦਬਿਆ ਪਿੱਛੇ ਹੀ ਨਾ ਦਬ ਜੇ ਕਿਤੇ, ਇਸ ਲਈ ਅੱਜ ਤੁਹਾਨੂੰ ਦੁਬਾਰਾ ਸੁਣਾਉਣ ਲੱਗੀ ਹਾਂ ਗੀਤ। ਬਹੁਤ ਸੋਹਣਾ ਗੀਤ ਹੈ, ਸੋ ਮਾਣੋ ਆਨੰਦ ਫਿਰ। ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ, ਵੇ ਸੁਣ ਕੱਲਰ ਕਰੀਰਾ, ਬਿਨ ਪੱਤਿਆਂ ਤੋਂ ਹਰਿਆ। ਨਾ ਤੈਨੂੰ ਚਿੜੀਆਂ ਤੋਤੇ, ਨਾ ਗਾਵਾਂ ਨੇ ਚਰਿਆ, ਨਾ ਤੈਨੂੰ ਚਿੜੀਆਂ ਤੋਤੇ, ਨਾ ਗਾਵਾਂ ਨੇ ਚਰਿਆ। ਵੇ ਸੁਣ ਕੱਲਰ ਕਰੀਰਾ, ਪਾਣੀ ਬਾਝ ਤਿਹਾਇਆ, ਵੇ ਸੁਣ ਕੱਲਰ ਕਰੀਰਾ, ਪਾਣੀ ਬਾਝ ਤਿਹਾਇਆ। ਵੇ ਮੈਂ ਖੜੀ ਉਡੀਕਾਂ, ਵੀਰ ਮਿਲਣ ਨਾ ਆਇਆ, ਵੇ ਮੈਂ ਖੜੀ ਉਡੀਕਾਂ, ਵੀਰ ਮਿਲਣ ਨਾ ਆਇਆ। ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ ਵੇ ਸੁਣ ਕੱਲਰ ਕਰੀਰਾ, ਤੈਂ ਕਿਉਂ ਛੱਡੀਆਂ ਲਗਰਾਂ? ਮਾਪੇ ਦੂਰ ਵਸੇਂਦੇ, ਕੌਣ ਲਿਆਵੇ ਖ਼ਬਰਾਂ? ਮਾਪੇ ਦੂਰ ਵਸੇਂਦੇ, ਕੌਣ ਲਿਆਵੇ ਖ਼ਬਰਾਂ? ਵੇ ਸੁਣ ਕੱਲਰ ਕਰੀਰਾ, ਲੱਗਦੇ ਫੁੱਲ ਸੰਧੂਰੀ। ਵੇ ਸੁਣ ਕੱਲਰ ਕਰੀਰਾ, ਲੱਗਦੇ ਫੁੱਲ ਸੰਧੂਰੀ। ਮਾਪੇ ਦੂਰ ਵਸੇਂਦੇ, ਤਾਈਓਂ ਟੱਬਰ ਨੇ ਘੂਰੀ। ਮਾਪੇ ਦੂਰ ਵਸੇਂਦੇ, ਤਾਈਓਂ ਟੱਬਰ ਨੇ ਘੂਰੀ। ਵੇ ਸੁਣ ਕੱਲਰ ਕਰੀਰਾ, ਕੱਲਾ ਖੜ੍ਹਾ ਵਿੱਚ ਰੋਹੀ। ਵੇ ਸੁਣ ਕੱਲਰ ਕਰੀਰਾ, ਕੱਲਾ ਖੜ੍ਹਾ ਵਿੱਚ ਰੋਹੀ। ਆਪਦੀ ਅਮੜੀ ਬਾਝੋਂ ਬਾਤ ਨਾ ਪੁੱਛਦਾ ਕੋਈ। ਆਪਦੀ ਅਮੜੀ ਬਾਝੋਂ ਬਾਤ ਨਾ ਪੁੱਛਦਾ ਕੋਈ। ਵੇ ਸੁਣ ਕੱਲਰ ਕਰੀਰਾ, ਢੇਰ ਲੱਗਣਗੇ ਡੇਲੇ। ਵੇ ਸੁਣ ਕੱਲਰ ਕਰੀਰਾ, ਢੇਰ ਲੱਗਣਗੇ ਡੇਲੇ। ਮਾਪੇ ਦੂਰ ਵਸੇਂਦੇ, ਕਦੋਂ ਹੋਣਗੇ ਮੇਲੇ? ਮਾਪੇ ਦੂਰ ਵਸੇਂਦੇ, ਕਦੋਂ ਹੋਣਗੇ ਮੇਲੇ? ਵੇ ਸੁਣ ਕੱਲਰ ਕਰੀਰਾ, ਠੰਡੀਆਂ ਤੇਰੀਆਂ ਛਾਵਾਂ ਵੇ ਸੁਣ ਕੱਲਰ ਕਰੀਰ, ਠੰਡੀਆਂ ਤੇਰੀਆਂ ਛਾਵਾਂ। ਉਹਨਾਂ ਦੇ ਆਉਣ ਸੰਧਾਰੇ ਜਿਉਂਣ ਜਿਹਨਾਂ ਦੀਆਂ ਮਾਵਾਂ, ਉਹਨਾਂ ਦੇ ਆਉਣ ਸੰਧਾਰੇ ਜਿਉਂਣ ਜਿਹਨਾਂ ਦੀਆਂ ਮਾਵਾਂ। ਵੇ ਸੁਣ ਕੱਲਰ ਕਰੀਰ, ਪੰਛੀ ਬੈਠਾ ਰੋਵੇ। ਵੇ ਸੁਣ ਕੱਲਰ ਕਰੀਰ, ਪੰਛੀ ਬੈਠਾ ਰੋਵੇ। ਅੰਮਾਂ ਜਾਇਆਂ ਨਾਲੋਂ ਕਦੇ ਨਾ ਟੁੱਟਦੇ ਮੋਹ ਵੇ, ਅੰਮਾਂ ਜਾਇਆਂ ਨਾਲੋਂ ਕਦੇ ਨਾ ਟੁੱਟਦੇ ਮੋਹ ਵੇ। ਵੇ ਸੁਣ ਕੱਲਰ ਕਰੀਰ, ਕੰਡੇ ਡਾਲੀ ਡਾਲੀ। ਵੇ ਸੁਣ ਕੱਲਰ ਕਰੀਰ, ਕੰਡੇ ਡਾਲੀ ਡਾਲੀ। ਵੇ ਇਹ ਲੰਬੀ ਬਹੁਤੀ ਰਾਤ ਵਿਛੋੜਿਆਂ ਵਾਲੀ, ਵੇ ਇਹ ਲੰਬੀ ਬਹੁਤੀ ਰਾਤ ਵਿਛੋੜਿਆਂ ਵਾਲੀ। ਧੰਨਵਾਦ ਜੀ।